ਹਾਂ ਵੀ ਦੋਸਤੋ, ਸ਼ੰਭੂ ਬਾਰਡਰ ਤੇ ਆਏ ਸੀ ਤੇ ਦੇਖੋ ਜਲ ਥਲ ਹੋਈ ਪਈ ਹੈ, ਹੁਣੇ ਮੀਂਹ ਪੈ ਕੇ ਹਟਿਆ। ਤੇ ਤੁਸੀਂ ਮੀਂਹ ਦੀਆਂ ਵੀਡੀਓ ਵੀ ਆਪਣੇ ਇਸੇ ਪੇਜ ਤੇ ਦੇਖ ਸਕਦੇ ਹੋ। ਤੇ ਆਪਾਂ ਲਗਾਤਾਰ ਪਾਈ ਜਾਂਦੇ ਆ। ਤੇ ਆ ਦੇਖੋ ਤੁਸੀਂ, ਆ ਕੱਪੜੇ ਵੀ ਕਿਸਾਨਾਂ ਦੇ ਭਿੱਜ ਗਏ ਮੀਂਹ ਦੇ ਵਿੱਚ। ਤੇ ਟਰੈਕਟਰ, ਟਰਾਲੀਆਂ, ਸਾਰਾ ਕੁਝ ਦੇਖੋ ਉਵੇਂ ਹੀ ਧੁੱਪਾਂ ਬਰਸਾਤਾਂ ਦੇ ਵਿੱਚ ਲੱਗਾ ਹੋਇਆ ਹੈ। ਤੇ ਆ ਸਾਹਮਣੇ ਕਿਸਾਨ ਤੁਰੇ ਆ ਰਹੇ ਨੇ, ਝੰਡੇ ਤੇ ਡੰਡੇ ਪਿਛਲੇ ਪੰਜ ਮਹੀਨਿਆਂ ਤੋਂ ਇਹਨਾਂ ਨੇ ਛੱਡੇ ਨਹੀਂ ਹੈਗੇ। ਦੇਖ ਲਓ, ਝੰਡਾ ਤੇ ਡੰਡਾ ਇਹਨਾਂ ਦੇ ਹੱਥ 'ਚ ਹੀ ਹੈ। ਤੁਸੀਂ ਇੱਥੇ ਨਾ ਇੱਕ ਗੱਲ ਦੇਖਿਓ, ਜਿਹੜੇ ਕਿਸਾਨ ਸੁੱਤੇ ਹੁੰਦੇ ਨੇ ਨਾ, ਝੰਡਾ ਤੇ ਡੰਡਾ ਨਾਲ ਮੰਜੇ ਤੇ ਰੱਖ ਕੇ ਸੌਂਦੇ ਨੇ, ਬਈ ਝੰਡਾ ਤੇ ਡੰਡਾ ਨਹੀਂ ਛੱਡਦੇ। ਤੇ ਇੱਥੇ ਚਾਹ ਮਿਲ ਜਾਂਦੀ ਹੁੰਦੀ ਹੈ ਰਾਜਪੁਰੇ ਵਾਲਿਆਂ ਤੋਂ, ਇਹਨਾਂ ਤੋਂ ਵੀ ਚਾਹ ਪੀਏ, ਮੌਸਮ ਠੰਡਾ ਹੈ। ਲਓ ਵੀ ਆਜੋ ਅੱਗੇ ਚੱਲਦੇ ਆਂ। ਇੱਥੇ ਚਾਹ ਪਾਣੀ ਦਾ ਇੱਥੇ ਲੰਗਰ ਹੋਊਗਾ। ਮੌਸਮ ਨਾ ਠੰਡਾ ਜਿਹਾ ਹੋ ਗਿਆ ਤੇ ਇੱਕ ਬੋਲਣ ਦੇ ਨਾਲ ਐਨਰਜੀ ਬੜੀ ਵੇਸਟ ਹੁੰਦੀ ਹੈ ਤੇ ਫਿਰ ਥੋੜਾ ਬਹੁਤਾ ਕੋਈ ਨਾ ਕੋਈ ਖਾਣਾ ਪੀਣਾ ਪੈਂਦਾ ਹੈ, ਕਿਉਂਕਿ ਜਿਹੜੀ ਦਿਮਾਗੀ ਐਨਰਜੀ, ਦਿਮਾਗੀ ਕੰਮ ਹੈ ਨਾ, ਇਹ 'ਚ ਜ਼ਿਆਦਾ ਤਾਕਤ ਲੱਗਦੀ ਹੈ, ਜ਼ਿਆਦਾ ਥਕਾਵਟ ਹੁੰਦੀ ਹੈ। ਤੇ ਆਪਾਂ ਸ਼ੰਭੂ ਬਾਰਡਰ ਤੇ ਪੁਲ ਦੇ ਉੱਪਰ ਚੜ੍ਹ ਰਹੇ ਹਾਂ, ਜਿਹੜਾ ਇੱਥੇ ਇੱਕ ਵੱਡਾ ਪੁਲ ਹੈ, ਇੱਥੋਂ ਜਿੱਥੇ ਸ਼ੰਭੂ ਨੂੰ ਇੱਧਰ ਨੂੰ ਮੁੜ ਜਾਂਦੇ ਨਾ ਲੋਕ ਬਾਹਰੋਂ ਬਾਹਰ ਅੱਗੇ, ਕਿਉਂਕਿ ਬੈਰੀਕੇਡ ਲੱਗਾ ਹੋਇਆ ਤੇ ਇਹਦੇ ਥੱਲਿਓਂ ਲੋਕ ਮੁੜ ਜਾਂਦੇ ਨੇ ਇੱਧਰ ਨੂੰ। ਤੇ ਪੁਲ ਦੇ ਉੱਤੇ ਸਾਰੀਆਂ ਟਰਾਲੀਆਂ ਝੁੱਗੀਆਂ ਬਣੀਆਂ ਹੋਈਆਂ ਨੇ ਤੇ ਹੁਣੇ ਹੀ ਜ਼ਬਰਦਸਤ ਮੀਂਹ ਪੈ ਕੇ ਹਟਿਆ। ਇੱਥੇ ਮੀਂਹ ਬਹੁਤ ਜ਼ਿਆਦਾ ਪੈਂਦਾ, ਖਾਸ ਕਰਕੇ ਸ਼ੰਭੂ ਤੇ। ਹੋਰ ਥਾਂ ਸਾਰੇ ਔੜ ਲੱਗੀ ਹੋਈ ਹੈ, ਪਰ ਇੱਥੇ ਬੜਾ ਮੀਂਹ ਪੈਂਦਾ। ਜਿੱਥੇ ਮੀਂਹ ਦੀ ਲੋੜ ਹੈ ਝੋਨੇ ਵਾਲੇ ਖੇਤਾਂ 'ਚ, ਉੱਥੇ ਪੈਂਦਾ ਨਹੀਂ, ਤੇ ਜਿੱਥੇ ਨਹੀਂ ਲੋੜ ਹੈਗੀ ਇੱਥੇ ਬਾਰਡਰ ਤੇ, ਉੱਥੇ ਪਈ ਜਾਂਦਾ। ਪਰ ਇੱਕ ਗੱਲ ਇਹ ਵੀ ਹੈ ਵੀ ਜਦੋਂ ਮੀਂਹ ਪੈ ਜਾਂਦਾ, ਪ੍ਰੋਗਰਾਮ ਠੰਡਾ ਹੋ ਜਾਂਦਾ ਤੇ ਫਿਰ ਸਾਰੇ ਕਿਸਾਨ ਬਾਹਰ ਨਿਕਲ ਜਾਂਦੇ ਨੇ ਤੇ ਚਾਹ ਪਾਣੀ ਦਾ ਪ੍ਰੋਗਰਾਮ ਕੋਈ ਨਾ ਕੋਈ ਚੱਲਦਾ ਹੀ ਹੁੰਦਾ। ਤੇ ਆ ਇੱਥੇ ਟੈਂਕਰ ਖੜੇ ਹੋਏ ਨੇ, ਦੇਖੋ ਉਵੇਂ ਹੀ ਸਾਰਾ ਕੁਝ ਪਿਛਲੇ ਸਾਢੇ ਪੰਜਾਂ ਮਹੀਨਿਆਂ ਤੋਂ ਖੜਾ। ਛੇ ਮਹੀਨੇ ਹੋ ਜਾਣੇ ਨੇ ਆ ਬਾਰਾਂ ਤੇਰਾਂ ਤਰੀਕ ਨੂੰ, ਛੇ ਮਹੀਨੇ ਹੋ ਜਾਣੇ ਨੇ ਬਾਰਾਂ ਤੇਰਾਂ ਤਰੀਕ ਨੂੰ, ਦਸ ਬਾਰਾਂ ਦਿਨ ਰਹਿ ਗਏ। ਤੇ ਲਓ ਵੀ ਵਾਈਪਰ ਕਰ ਦਈਏ ਬੰਦ, ਮੀਂਹ ਹੋ ਗਿਆ ਬੰਦ। ਮੈਂ ਵਾਈਪਰ ਤੇਜ਼ ਹੀ ਲਈ ਜਾਣਾ, ਪਿੱਛੇ ਮੀਂਹ ਬੜਾ ਤੇਜ਼ ਪਿਆ ਨਾ। ਤੇ ਤੁਹਾਨੂੰ ਦਿਖਾਉਨੇ ਆ ਸਾਰਾ ਕੁਝ। ਆ ਦੇਖੋ ਵਾਸ਼ਿੰਗ ਮਸ਼ੀਨ ਪਈ ਇੱਥੇ, ਵਾਸ਼ਿੰਗ ਮਸ਼ੀਨ ਆ, ਦੇਖੋ ਕੂਲਰ ਪਏ ਹੋਏ ਆ, ਸਾਰਾ ਕੁਝ ਆ। ਵੀ ਆਪਣਾ ਕੌਲਾ ਆਪ ਲੈ ਕੇ ਜਾ ਰਿਹਾ ਬਾਈ ਚਾਹ ਲੈਣ, ਇਹ ਬੜੀ ਵਧੀਆ ਗੱਲ ਹੈ। ਆ ਵੇਖੋ ਬਾਬੇ ਨੇ ਝੰਡਾ ਤੇ ਡੰਡਾ ਫੜਿਆ ਹੋਇਆ, ਝੰਡੇ ਤੇ ਡੰਡੇ ਨਹੀਂ ਛੱਡੇ ਇਹਨਾਂ ਨੇ। ਤੇ ਹੁਣ ਇਹਨਾਂ ਨੇ ਆਪਣੇ ਬਾਟੇ ਵੀ ਰੱਖ ਲਏ ਨੇ ਵੀ ਜੇ ਕਿਤੇ ਲੰਗਰ ਚਾਹ ਪਾਣੀ ਚੱਲ ਰਿਹਾ, ਪ੍ਰਸ਼ਾਦਾ ਛਕ ਰਿਹਾ, ਆਪਣੇ ਬਾਟੇ 'ਚ ਪਵਾਓ ਤੇ ਆਪਣੇ ਟਰਾਲੀ 'ਚ ਆ ਕੇ ਬਹਿ ਕੇ ਛਕ ਲਓ, ਕਿਉਂਕਿ ਆਪਣਾ ਬਰਤਨ ਆਪ ਮਾਂਜ ਲਓ, ਇਹਦੇ ਵਰਗੀ ਕੋਈ ਰੀਸ ਨਹੀਂ, ਕਿਸੇ ਤੇ ਬੋਝ ਨਹੀਂ ਬੰਨਣਾ। ਤੇ ਬੜੀ ਵਧੀਆ ਚੀਜ਼ ਹੈ, ਕਿਉਂਕਿ ਇਹ ਚੀਜ਼ਾਂ ਸੰਘਰਸ਼ ਨੇ ਨਾ ਜਿਹੜੇ ਬੰਦੇ ਨੂੰ ਇਹ ਬਹੁਤ ਚੀਜ਼ਾਂ ਸਿਖਾਉਂਦੇ ਨੇ। ਤੇ ਅੱਗੇ ਆ ਗਿਆ ਕੰਮ ਥੋੜਾ ਜਿਹਾ ਸੌੜਾ, ਲੰਘ ਜੂ ਗੱਡੀ।
ਤੇ
ਲੱਗ ਜੀ।
ਵੇਖੀ ਮਾੜੀ ਜਿਹੀ ਵੀ ਪੱਤਰੀ ਲੱਗ ਗਈ ਨਾ।
ਕਰ ਲਈ, ਇੱਧਰ ਕਰਨੀ।
ਮਗਰੋਂ ਵੇਖੀ, ਜੇ ਮਾੜੀ ਜਿਹੀ ਪੱਤਰੀ ਲੱਗ ਗਈ ਨਾ। ਆ ਇੱਥੇ ਸੜੀ ਸੀ ਝੁੱਗੀ ਝੌਂਪੜੀ ਜੀ, ਟਰੈਕਟਰ ਟਰੂਟਰ ਜਾਂ ਆ ਜਗ੍ਹਾ ਇਹ ਵੀ ਖਾਲੀ ਪਈ ਹੈ, ਇੱਥੇ ਸਾਰਾ ਉਵੇਂ ਹੀ ਸੜਿਆ ਹੋਇਆ ਮਲਬਾ ਜਿਹਾ ਪਿਆ। ਆਹ ਟਰਾਲੀ ਖੜੀ ਹੈ ਸਾਹਮਣੇ ਸੜੀ ਹੋਈ, ਆਪਾਂ ਇਹਦੀ ਵੀਡੀਓ ਪਾ ਚੁੱਕੇ ਆ। ਤੇ ਆ ਜਾਓ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਅੱਗੇ ਫੇਰ ਇੱਕ ਟੋਲਾ ਆਉਂਦਾ ਬਾਬਿਆਂ ਦਾ। ਇਹ ਆਪਣਾ ਰੂਟ ਕਦੇ ਇੱਧਰੋਂ ਉੱਧਰ ਚੱਲਦੇ ਰਹਿੰਦੇ ਨੇ, ਵਿੱਚ ਥੋੜ੍ਹੀ ਜਿਹੀ ਨਿਗਰਾਨੀ ਵੀ ਰੱਖਣੀ ਪੈਂਦੀ ਹੈ, ਕੋਈ ਸ਼ਰਾਰਤੀ ਕੁਛ ਇਹੋ ਜਿਹੀ ਗੱਲਬਾਤ ਨਾ ਕਰੇ। ਤੇ ਝੰਡੇ ਦੇ ਡੰਡੇ ਇਹਨਾਂ ਦੇ ਹੱਥ 'ਚ ਨੇ। ਤੇ ਦੇਖੋ ਤੁਸੀਂ, ਬਜ਼ੁਰਗ ਜ਼ਿਆਦਾ ਨੇ, ਆ ਮੁੰਡੇ ਦੋ ਹੀ ਨੇ, ਬਜ਼ੁਰਗ ਜ਼ਿਆਦਾ ਨੇ ਇੱਥੇ। ਤੇ ਆ ਵੇਖੋ ਸਾਰੇ, ਮੈਨੂੰ ਲੱਗਦਾ ਕੋਈ ਅੱਗੇ ਸਟੇਜ ਚੱਲਦੀ ਹੋਏਗੀ, ਇੱਕ ਅੱਗੇ ਸਟੇਜ ਆ ਨਾ, ਤੇ ਕਈ ਵਾਰ ਸਟੇਜ ਚੱਲਦੀ ਹੁੰਦੀ ਹੈ, ਫਿਰ ਉਧਰੋਂ ਪ੍ਰੋਗਰਾਮ ਕੋਈ ਨਾ ਕੋਈ ਹੁੰਦਾ ਹੈ, ਉਹ ਸੁਣ ਕੇ ਆਉਂਦੇ ਨੇ। ਬੜੀ ਪੂਰੀ ਪੂਰੀ ਜਿਹੀ ਜਗ੍ਹਾ ਹੈ ਗੱਡੀ ਲੰਘਣ ਵਾਸਤੇ। ਤੇ ਦੇਖ ਲਓ, ਹਰ ਬਾਬੇ ਨੇ ਝੰਡਾ ਤੇ ਡੰਡਾ ਫੜਿਆ ਹੋਇਆ ਹੈ ਤੇ ਪਿਛਲੇ ਸਾਢੇ ਪੰਜ ਮਹੀਨੇ ਤੋਂ ਝੰਡਾ ਤੇ ਡੰਡਾ ਕਾਇਮ ਹੈ। ਤੇ ਆਹ ਇੱਥੇ ਸੋਲਰ ਪੈਨਲ ਲਾਇਆ ਗਿਆ ਹੁਣ, ਇਹ ਸੋਲਰ ਪੈਨਲ ਲਾਇਆ ਗਿਆ, ਇੱਥੇ ਏਸੀ ਚੱਲਦੇ ਨੇ। ਇੱਕ ਕਿਸਾਨ ਯੂਨੀਅਨ ਦਾ ਦਫ਼ਤਰ ਹੈ ਤੇ ਇਹ ਦਫ਼ਤਰ ਵੀ ਇੱਕ ਹਿਸਾਬ ਦਾ ਪੂਰਾ ਵਧੀਆ ਬਣਾਇਆ ਹੈ। ਇਹ ਹੈਗਾ ਬੀਕੇਯੂ ਸਿੱਧੂਪੁਰ ਇਕਾਈ, ਪਿੰਡ ਥਰੀਕੇ, ਜ਼ਿਲ੍ਹਾ ਲੁਧਿਆਣਾ ਵਾਲਿਆਂ ਦਾ ਦਫ਼ਤਰ ਹੈ ਇਹ। ਤੇ ਆਹ ਨਾਲ ਹੀ ਟੈਂਕਰ ਖੜਾ ਹੋਇਆ ਹੈ। ਕੋਟ ਗੁੰਗੇ ਰਾਏ। ਕਈ ਪਿੰਡਾਂ ਦੇ ਨਾਂ ਇਹੋ ਜਿਹੇ ਹੁੰਦੇ ਨੇ, ਕਿਉਂਕਿ ਆਪਾਂ ਪਹਿਲੀ ਵਾਰੀ ਲੈਂਦੇ ਹਾਂ, ਚੰਗੀ ਤਰ੍ਹਾਂ ਪੜ੍ਹਿਆ ਵੀ ਨਹੀਂ ਜਾਂਦਾ, ਨਾਂ ਯਾਦ ਨਹੀਂ ਹੁੰਦੇ ਜਾਂ ਆਪਣੇ ਮੂੰਹ ਨਹੀਂ ਚੜ੍ਹੇ ਹੁੰਦੇ। ਤੇ ਇੱਥੇ ਹੁਣ ਲੰਗਰ ਆਊਗਾ ਇੱਕ, ਇੱਥੇ ਕੋਈ ਚਾਹ ਚੂਹ ਛਕਦੇ ਆ। ਆਹ ਮੋਟਰਸਾਈਕਲ ਰਾਹ ਚ ਲਾ ਗਿਆ ਕੋਈ ਬੰਦਾ, ਲੰਘ ਜੂ। ਹੂੰ ਮਾੜਾ ਜਿਹਾ ਉੱਤਰ ਕੇ ਦੇਖ ਲਓ ਜੀ। ਇੱਕ ਵੀਡੀਓ ਫੇਰ ਲੈ ਕੇ ਆਉਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।